ਸਲੋਵਾਕੀਆ ਦੇ 2 ਦਿਨਾਂ ਸਰਕਾਰੀ ਦੌਰੇ ਦੌਰਾਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸਲੋਵਾਕੀਆ ਦੇ ਬੱਚਿਆਂ ਨਾਲ ਰਮਾਇਣ ਤੇ ਆਧਾਰਿਤ ਕਠਪੁਤਲੀ ਪ੍ਰੋਗਰਾਮ ਦੇਖਿਆ। 45 ਮਿੰਟ ਦਾ ਇਹ ਸ਼ੋਅ ਉਥੋਂ ਦੀ ਭਾਸ਼ਾ ਵਿੱਚ ਸੀ। ਇਹ ਸ਼ੋਅ ਭਗਵਾਨ ਕ੍ਰਿਸ਼ਨ ਦੀ ਭਗਤ ਅਤੇ ਭਾਰਤੀ ਸੱਭਿਆਚਾਰ ਦੀ ਪ੍ਰਸ਼ੰਸਕ ਲੈਂਕਾ ਮੋਕੋਵਾ ਵੱਲੋਂ ਕਰਵਾਇਆ ਗਿਆ। ਇਸ ਸ਼ੋਅ 'ਚ ਸਲੋਵਾਕੀਆ ਦੇ 150 ਬੱਚਿਆਂ ਨੇ ਹਿੱਸਾ ਲਿਆ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੀ ਇਸ ਸ਼ੋਅ 'ਚ ਇੱਕ ਦਰਸ਼ਕ ਵਜੋਂ ਸ਼ਾਮਿਲ ਹੋਏ। ਪ੍ਰੂਸੇਵ 'ਚ ਬਾਬਾ ਦਲੋ ਪਪੇਟ ਥੀਏਟਰ ਦੀ ਮੁੱਖ ਮੈਂਬਰ ਮਕੋਵਾ ਨੇ ਆਪਣੀ ਅਧਿਆਤਮਕ ਪ੍ਰੇਰਨਾ ਅਤੇ ਕਲਾਤਮਕ ਦ੍ਰਿਸ਼ਟੀ ਨਾਲ ਇੱਕ ਅਜਿਹਾ ਪ੍ਰੋਗਰਾਮ ਤਿਆਰ ਕੀਤਾ, ਜਿਹੜਾ ਕਿ ਬੱਚਿਆਂ ਤੇ ਵੱਡਿਆਂ ਦੋਹਾਂ ਨੂੰ ਪਸੰਦ ਆਇਆ। ਉਹਨਾਂ ਸਲੋਵਾਕੀਆ ਤੇ ਚੈੱਕ ਗਣਰਾਜ ਦੇ ਕਈ ਸ਼ਹਿਰਾਂ 'ਚ ਹੁਣ ਤੱਕ ਅਜਿਹੇ 20 ਪ੍ਰੋਗਰਾਮ ਕੀਤੇ ਨੇ। ਰਾਸ਼ਟਰਪਤੀ ਨੇ ਸਲੋਵਾਕੀਆ ਦੇ ਬੱਚਿਆਂ ਵੱਲੋਂ ਬਣਾਈਆਂ ਗਈਆਂ ਪੇਂਟਿੰਗਾਂ ਦੀ ਇੱਕ ਪ੍ਰਦਰਸ਼ਨੀ ਵੀ ਦੇਖੀ।